ਵੀਰੋ ਸਤਿ ਸ਼੍ਰੀ ਅਕਾਲ। ਵੀਰੇ ਕਿੱਥੇ ਲੱਗਾ, ਕਿੱਥੇ ਆਇਆ ਸੀ ਇਹ?
ਇਹ ਵੀਰੇ ਕੱਲ ਦਾ ਘੁੰਮਦਾ ਉਰੇ।
ਅੱਛਾ ਜੀ।
ਤੇ ਪਹਿਲਾਂ ਕੱਲ ਅਸੀਂ ਲੱਭਦੇ ਲੱਭਿਆ ਨਹੀਂ ਪਹਿਲਾਂ ਵੀ।
ਅੱਛਾ ਜੀ।
ਪਰ ਅਸੀਂ ਮਾਰਨ ਲੱਗੇ ਸੀ, ਮੈਂ ਤੇਰਾ ਤੇਰਾ ਦਿਮਾਗ 'ਚ ਆ ਗਿਆ।
ਨਹੀਂ ਵੀਰੇ, ਮਾਰਨਾ ਕਰਨਾ ਵੀਰੇ।
ਹਾਂ, ਮੈਂ ਤੇਰਾ ਅੱਛਾ।
ਇਹ ਤਾਂ ਇਹ ਕਿਰਲੀ ਵਾਲਾ ਸੱਪ ਹੈ ਵੀਰੇ, ਇਹ ਵਾਈ ਵਾਈਟ ਕਰਦਾ ਵਾ, ਆ ਆ ਦੇਖਣਾ।
ਪਹਿਲਾਂ ਮਾਰਨ ਲੱਗੇ ਸੀ, ਮੈਂ ਕਿਹਾ ਨਾ ਯਾਰ, ਮਾਰਨਾ ਨਹੀਂ ਹੈਗਾ। ਫਿਰ ਤੇਰਾ ਤੇਰਾ ਨੰਬਰ ਸੀਗਾ ਮੈਨੂੰ ਯਾਦ।
ਕੋਈ ਡੱਬਾ ਥੋੜੀ ਹੈ। ਅੱਛਾ ਜੀ।
ਤੇਰਾ ਨੰਬਰ ਮੈਂ ਕ- ਦੇਖਿਆ ਹੋਇਆ ਨਿਕਲਿਆ, ਮੈਂ ਚੱਲ ਫੋਨ ਕਰਾਂ ਭਰਾ ਨੂੰ।
ਅੱਛਾ ਜੀ।
ਬਸ ਫਿਰ ਆਦਾ ਇਹ ਸੱਪ ਕਿਹੜਾ ਹੈ?
ਇਹ ਵੀਰੇ ਕਿੱਲੇ ਵਾਲਾ ਸੱਪ ਹੈ ਵੀਰੇ।
ਅੱਛਾ। ਸੱਪ ਕਿਵੇਂ ਜ਼ਹਿਰੀਲਾ ਹੈ?
ਹਲਕਾ ਜ਼ਹਿਰੀਲਾ ਵੀਰੇ, ਹਲਕਾ ਹਲਕਾ ਜ਼ਹਿਰੀਲਾ ਵੀਰੇ।
ਇਹਨੂੰ ਹੁਣ ਕਿਵੇਂ ਫੜ ਕੇ ਕੀ ਕਰਨਾ ਇਹਨੂੰ? ਛੱਡ ਦੋ ਜੰਗਲ ਵਿੱਚ।
ਇਹ ਛੱਡਣਾ ਵੀਰੇ ਵਿਚਾਰੀ, ਫਿਰ ਛੱਡਣਾ ਛੱਡਣਾ ਜਾ ਕੇ ਜੀ।
ਹੂੰ। ਵੜਦਾ ਹੈ।
ਬੁਰੀ ਟੱਕਣ ਦੀ ਵਾਲਾ ਜੀ।
ਆ ਲਓ ਜੀ ਟੱਕਣ ਵੀਰੇ। ਬੜਾ ਤੇਜ਼ ਹੈ।
ਬਹੁਤ ਫੁਰਤੀਲਾ ਜੀ ਇਹ। ਇਹ ਸਾਡੇ ਆਮ ਘਰਾਂ 'ਚ ਹੁੰਦਾ ਜਾਨਵਰ ਜੀ ਇਹ।
ਅੱਛਾ।
ਓਕੇ ਵੀਰ ਜੀ। ਵੀਰੇ ਸਤਿ ਸ਼੍ਰੀ ਅਕਾਲ। ਵੀਰੇ ਕੈਰੀ ਮੈਨੂੰ ਫੜਿਆ ਸੀ ਆਪਾਂ ਨੇ, ਠੀਕ ਹੈ, ਰਿਲੀਜ਼ ਕਰਨ ਵਾਸਤੇ ਆਏ ਸੀ ਵੀਰੇ। ਆਇਆ ਜੁੱਤਾ ਮਾਰਦਾ ਪਹਿਲਾਂ ਤੇ ਆਪਣੇ ਏਰੀਆ ਦੀ ਟੋਲ ਲੈ ਰਿਹਾ ਇਹ। ਇਹ ਕਿੱਲੇ ਖੜਾ ਸੱਪ ਹੈ ਜੀ ਇਹ। ਠੀਕ ਹੈ ਜੀ, ਇਹ ਸਾਡੇ ਆਮ ਘਰਾਂ 'ਚ ਹੁੰਦਾ ਜੀ ਇਹ। ਫੁਰਤੀਲਾ ਹੀ ਪੂਰਾ ਹੁੰਦਾ ਜੀ ਇਹ।